ਹੈਲੋ, ਹਾਂ, ਹੁਣ ਪੜ੍ਹਾਈ ਦਾ ਬਹਾਨਾ ਲਾ ਕੇ ਬੈਠੀ।
ਹੋ ਰਹੀਆਂ ਨੇ ਪੜ੍ਹਾਈਆਂ ਪੁੱਤ?
ਹਾਂਜੀ ਮੰਮੀ, ਪੜ੍ਹ ਰਹੀ ਸੀਗੀ।
ਫਿਰ ਇਸ ਵਾਰ ਤਾਂ ਵਧੀਆ ਨੰਬਰ ਲੈਣੇ ਹੋਣੇ ਆ।
ਹਾਂਜੀ ਮੰਮੀ।
ਤਾਂ ਹੀ ਨੌਕਰੀ ਲੱਗੂ ਮੇਰਾ ਪੁੱਤ।
ਹਾਂਜੀ। ਮੰਮੀ, ਮੈਨੂੰ ਚਾਹ ਬਣਾ ਕੇ ਲਿਆ ਦਿਓ।
ਚਾਹ ਕੇ ਦੁੱਧ ਲਿਆ ਕੇ ਦਿੰਨੀ ਆ ਮੈਂ ਤੈਨੂੰ, ਤੂੰ ਪੜ੍ਹ ਲੈ ਮੇਰਾ ਪੁੱਤ ਬਣ ਕੇ, ਠੀਕ ਆ?
ਠੀਕ ਹੈ। ਠੀਕ ਹੈ ਜੀ। ਹੈਲੋ, ਹੋਰ ਕੀ, ਅੱਜ ਤਾਂ ਮੈਂ ਫੜੀ ਗਈ ਸੀ, ਮੰਮੀ ਆ ਗਏ ਸੀ ਪਤਾ ਹੈ। ਚਲ ਠੀਕ ਹੈ, ਮੈਂ ਤੇਰੇ ਨਾਲ ਫੇਰ ਗੱਲ ਕਰਦੀ ਹਾਂ।
ਹਰਪ੍ਰੀਤ ਕੀ ਕਰਦੀ ਆ?
ਪੜ੍ਹਦੀ ਆ, ਮੈਂ ਤਾਂ ਦੁੱਧ ਬਣਾਉਣ ਚੱਲੀ ਆ ਉਹਦੇ ਵਾਸਤੇ।
ਵਧੀਆ ਚੱਲਦੀ ਆ ਪੜ੍ਹਾਈ ਉਹਦੀ?
ਹਾਂ, ਬਹੁਤ ਵਧੀਆ ਪੜ੍ਹਦੀ ਆ, ਵਧੀਆ ਨੰਬਰ ਲੈ ਕੇ ਪਾਸ ਹੋਊਗੀ। ਨਾਲੇ ਮੈਨੂੰ ਲੱਗਦਾ ਵੀ ਨੌਕਰੀ ਲੱਗ ਜੂਗੀ ਉਹ।
ਫਿਰ ਵੀ ਧਿਆਨ ਰੱਖਿਆ ਕਰ, ਅੱਜ ਕੱਲ੍ਹ ਬੱਚਿਆਂ ਦਾ ਕੋਈ ਪਤਾ ਨਹੀਂ ਲੱਗਦਾ ਕੀ ਕਰਦੇ ਨੇ ਕੀ ਨਹੀਂ ਕਰਦੇ।
ਮੈਨੂੰ ਮੇਰੀ ਧੀ ਤੇ ਨਾ ਪੂਰਾ ਮਾਣ ਹੈ, ਤੁਸੀਂ ਵੀ ਫਿਕਰ ਨਾ ਕਰਿਆ ਕਰੋ। ਨਾਲੇ ਮੈਨੂੰ ਤਾਂ ਐਂ ਲੱਗਦਾ ਹੁਣ ਮੇਰੇ ਸਾਰੇ ਦੁੱਖ ਟੁੱਟ ਜਾਣਗੇ, ਨੌਕਰੀ ਲੱਗ ਜੂਗੀ, ਚਾਰ ਪੈਸੇ ਕਮਾਇਆ ਕਰੂਗੀ। ਤੁਸੀਂ ਤਾਂ ਉਹੀ ਸ਼ੱਕ ਕਰੀ ਜਾਂਦੇ ਹੋ। ਮੈਂ ਦੁੱਧ ਬਣਾ ਕੇ ਦੇ ਦੇਵਾਂ ਉਹਨੂੰ?
ਚੱਲ ਦੇ ਦੇ।
ਹੈਲੋ ਯਾਰ, ਮੇਰੇ ਘਰਦਿਆਂ ਨੂੰ ਨਾ ਮੇਰੇ ਤੋਂ ਬਹੁਤ ਆਸਾਂ ਨੇ। ਮੈਂ ਹੁਣ ਤੇਰੇ ਨਾਲ ਐਵੇਂ ਹੀ ਗੱਲਾਂ ਨਹੀਂ ਕਰ ਸਕਦੀ। ਮੈਂ ਪਹਿਲਾਂ ਪੜ੍ਹਨਾ ਲਿਖਣਾ ਹੈ, ਆਪਣੇ ਕਰੀਅਰ ਤੇ ਫੋਕਸ ਕਰਨਾ ਹੈ ਤੇ ਫੇਰ ਇਹ ਸਭ ਚੀਜ਼ਾਂ ਬਾਰੇ ਸੋਚੂੰਗੀ।